ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਨੇ ਜੇ, ਤੇ ਫਿਰ ਅਸੀਂ ਆਹਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ। ਇਹਨਾਂ ਨੇ ਚਲਾਕੀ।
ਤੂੰ ਕੀ ਸਮਝਦਾ, ਤੇਰੇ ਤੋਂ ਅਸੀਂ ਡਰ ਗਏ ਆ? ਅਸੀਂ ਬਿਲਕੁਲ ਨਹੀਂ ਤੇਰੇ ਕੋਲ ਡਰੇ ਭਾਨੇ ਸਿੱਧੂ, ਤੇਰਾ ਭਕਾਨਾ ਫੁਲਾਵਾਂਗੇ ਜਲੰਧਰ ਦੇ ਵਿੱਚ। ਇਹ ਹੁਣ ਆਪਣੇ ਆਪ ਨੂੰ ਬੜਾ ਹੀਰੋ ਸਮਝਣ ਲੱਗ ਪਿਆ। ਇਹ ਏਜੰਟਾਂ ਕੋਲ ਪੈਸੇ ਦਵਾਉਂਦਾ ਦਵਾਉਂਦਾ ਧਰਮਾਂ ਦੇ ਵਿੱਚ ਆਣ ਕੇ ਕੰਮ ਕਰਨ ਲੱਗ ਪਿਆ। ਇਹ ਮਸੀਹ ਧਰਮ ਨੂੰ ਟਾਰਗੇਟ ਕਰਨ ਲੱਗ ਪਿਆ। ਇਹਨੂੰ ਕੁੱਤੇ ਨੂੰ ਇਹ ਨਹੀਂ ਪਤਾ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਬਿਹਤਰੀਨ ਧਰਮ ਜਿਹੜਾ ਉਹ ਕ੍ਰਿਸਚਨ ਧਰਮ ਆ। ਅਸੀਂ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ।
ਭਾਨਾ ਸਿੱਧੂ ਦੇ ਖਿਲਾਫ ਹੁਣ ਮਸੀਹ ਭਾਈਚਾਰਾ ਸੜਕਾਂ ਤੇ ਉਤਰ ਆਇਆ। ਪੁਤਲਾ ਸਾੜਿਆ ਤੇ ਕਿਹਾ ਕਿ 15 ਦਸੰਬਰ ਤੱਕ ਗ੍ਰਿਫਤਾਰੀ ਨਾ ਹੋਈ ਤਾਂ ਜਲੰਧਰ ਪੀਏਪੀ ਚੌਂਕ ਜਾਮ ਕਰ ਦੇਵਾਂਗੇ। ਤਾਂ ਪਿਛਲੇ ਦਿਨੀਂ ਜਲੰਧਰ ਦੇ ਵਿੱਚ ਭਾਨਾ ਸਿੱਧੂ ਤੇ ਉਸ ਦੀ ਸੰਸਥਾ ਦੇ ਵੱਲੋਂ ਪਾਸਟਰ ਸਾਹਿਬਾਨਾਂ ਦੇ ਪੁਤਲੇ ਸਾੜੇ ਗਏ ਸਨ, ਜਿਸ ਨੂੰ ਲੈ ਕੇ ਈਸਾਈ ਭਾਈਚਾਰੇ ਦੇ ਮਨ 'ਚ ਰੋਸ ਪਾਇਆ ਜਾ ਰਿਹਾ ਸੀ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੇ ਸਾਡੇ ਆਤਮਿਕ ਮਾਤਾ-ਪਿਤਾ ਦੇ ਪੁਤਲੇ ਸਾੜੇ ਨੇ, ਜਿਸ ਤੋਂ ਬਾਅਦ ਈਸਾਈ ਭਾਈਚਾਰਾ ਸੜਕਾਂ ਤੇ ਉਤਰ ਆਇਆ। ਪੰਜਾਬ ਭਰ ਦੇ ਵਿੱਚ ਭਾਨਾ ਸਿੱਧੂ ਦੇ ਪੁਤਲੇ ਸਾੜੇ ਜਾ ਰਹੇ ਨੇ ਤੇ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਈਸਾਈ ਭਾਈਚਾਰੇ ਨੇ ਇਕੱਠੇ ਹੋ ਕੇ ਭਾਨਾ ਸਿੱਧੂ ਦੇ ਖਿਲਾਫ ਰੋਸ ਪ੍ਰਗਟਾਇਆ ਤੇ ਪੁਤਲਾ ਸਾੜਦਿਆਂ ਹੋਇਆਂ ਨਾਅਰੇਬਾਜ਼ੀ ਕੀਤੀ ਹੈ। ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਅਜਿਹੇ ਸ਼ਰਾਰਤੀ ਬੰਦੇ ਨੂੰ 15 ਦਸੰਬਰ ਤੱਕ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਫਿਰ ਜਲੰਧਰ ਪੀਏਪੀ ਚੌਂਕ ਦੇ ਵਿੱਚ ਧਰਨਾ ਲਗਾ ਕੇ ਰੋਡ ਜਾਮ ਕੀਤਾ ਜਾਵੇਗਾ।
ਔਰ ਬੇਹੱਦ ਇੱਕ ਸ਼ਰਮਨਾਕ ਘਟਨਾ ਜਿਹੜੀ ਆ ਉਹ ਜਲੰਧਰ ਦੇ ਵਿੱਚ ਵਾਪਰੀ ਆ। ਸਾਡੇ ਮਾਤਾ ਪਿਤਾ ਜੋ ਕਿ ਰਿਲੀਜੀਅਸ ਪ੍ਰਚਾਰ ਕਰਦੇ ਨੇ, ਸਿਰਫ ਬਾਈਬਲ ਦੇ ਵਿੱਚੋਂ ਪਰਮੇਸ਼ਰ ਦਾ ਭੇਜਿਆ ਹੋਇਆ ਪ੍ਰਚਾਰ ਕਰਦੇ ਨੇ, ਉਹ ਉਹਨਾਂ ਦੇ ਚਰਚ ਦੇ ਉੱਤੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਹਨਾਂ ਨੇ ਕੰਮ ਕੀਤਾ ਆ ਕਿ ਕਦੀ ਤੁਸੀਂ ਅੱਜ ਤੱਕ ਮੇਰਾ ਖਿਆਲ ਕਿ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਕਿ ਕਿਸੇ ਵੀ ਰਿਲੀਜੀਅਸ ਗੁਰੂ, ਧਰਮ ਗੁਰੂ ਦਾ ਕੋਈ ਪੁਤਲਾ ਸਾੜ ਸਕੇ। ਪਰ ਜਲੰਧਰ ਦੀ ਪ੍ਰਸ਼ਾਸਨ ਦੀ ਨਾਕਾਮੀ ਆ ਕਿ ਜਿਨ੍ਹਾਂ ਨੇ ਇਹ ਦੋ ਬੰਦੇ ਭਕਾਨਾ ਸਿੱਧੂ ਔਰ ਭਕਾਨਾ ਸਿੱਧੂ ਔਰ ਮਨਹਾਸ ਖੁੱਲ੍ਹਾ ਛੱਡਿਆ। ਟਾਈਮ ਦੇ ਨਾਲ ਇਹਨਾਂ ਨੂੰ ਪਟਾ ਪਾਇਆ ਹੁੰਦਾ ਤੇ ਅੱਜ ਸਾਨੂੰ ਇੱਥੇ ਇਹ ਰੋਸ ਪ੍ਰਦਰਸ਼ਨ ਨਾ ਕਰਨਾ ਪੈਂਦਾ। ਸਾਡੇ ਹਿਰਦੇ ਉਦੋਂ ਦੇ ਵਲੂੰਧਰੇ ਪਏ ਆ, ਕਿਉਂਕਿ ਅਸੀਂ ਥੋੜ੍ਹਾ ਜਿਹਾ ਬਿਜੀ ਸੀਗਾ, ਸਾਡਾ ਸਤਸੰਗ ਸੀ ਅੰਮ੍ਰਿਤਸਰ ਦੇ ਵਿੱਚ, ਉਧਰ ਬਿਜੀ ਸੀ। ਪਰ ਅਸੀਂ ਅੱਜ ਬੜੇ ਦੁਖੀ ਹਿਰਦੇ ਦੇ ਨਾਲ ਅੱਜ ਇਹ ਮੈਸੇਜ ਦੇਣ ਆਏ ਆ ਕਿ ਅਸੀਂ ਸੁੱਤੇ ਨਹੀਂ, ਅਸੀਂ ਜਾਗਦੇ ਆ। ਔਰ ਸਾਡੇ ਮਾਤਾ ਪਿਤਾ ਦੀ ਸਾਨੂੰ ਆਗਿਆ ਮਿਲੀ ਆ ਕਿ ਤੁਸੀਂ ਜਿਹੜਾ ਉਹਨਾਂ ਦੇ ਪਰਿਵਾਰਾਂ ਤੱਕ ਨਹੀਂ ਜਾਣਾ। ਜਿਹੜਾ ਇਹਨਾਂ ਨੇ ਕੰਮ ਕੀਤਾ ਕਿ ਸਾਡੇ ਮਾਤਾ ਜੀ ਦਾ ਜਿਹੜਾ ਵਾ ਉਹ ਪੁਤਲਾ ਬਣਾ ਕੇ ਸਾੜਿਆ, ਕਦੀ ਵੀ ਇਤਿਹਾਸ ਦੇ ਵਿੱਚ ਇਹ ਗੱਲ ਨਹੀਂ ਹੋਈ। ਅੱਜ ਪੂਰੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਔਰ ਤੁਸੀਂ ਦੇਖਦੇ ਹੋ ਕਿ ਅਸੀਂ ਪੁਤਲੇ ਤਿਆਰ ਕਰ ਲਏ ਆ। ਹਾਲੀ ਤੇ ਅਸੀਂ ਪੁਤਲੇ ਤਿਆਰ ਕੀਤੇ ਆ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਸਮੇਂ ਦੇ ਨਾਲ ਪਟਾ ਪਾ ਕੇ ਨਾ ਅੰਦਰ ਕੀਤਾ ਤੇ ਅਸੀਂ ਸੋਮਵਾਰ ਨੂੰ ਤੇ ਧਰਨਾ ਪ੍ਰਦਰਸ਼ਨ ਕਰਨਾ ਹੀ ਆ, ਪਰ ਅਸੀਂ ਗਾਂਹ ਜਾ ਕੇ ਹੀ ਅਣਮਿੱਥੇ ਸਮੇਂ ਦੇ ਲਈ ਜਿਹੜਾ ਵਾ ਅਸੀਂ ਪ੍ਰਦਰਸ਼ਨ ਕਰਾਂਗੇ। ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਨੇ ਜੇ, ਤੇ ਫਿਰ ਅਸੀਂ ਆਹਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ। ਇਹਨਾਂ ਨੇ ਚਲਾਕੀ ਕੀਤੀ ਆ, ਇਹਨਾਂ ਨੇ ਚਲਾਕੀ ਕੀਤੀ ਆ। ਚਲਾਕੀ ਕਰਕੇ ਬਿਨਾਂ ਪ੍ਰਸ਼ਾਸਨ ਦੀ ਨੌਲੇਜ ਤੋਂ ਇਹਨਾਂ ਨੇ ਪੁਤਲੇ ਫੂਕੇ ਆ।
ਲੋਕ ਜੀ ਜਿਸ ਵਾਰ ਸਾੜੇ ਗਏ ਔਰ ਬਹੁਤ ਜ਼ਿਆਦਾ ਵਿਵਾਦ ਰਿਹਾ ਉਸ ਟਾਈਮ ਵੀ, ਜੇ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਉੱਤੇ ਨੱਥ ਕੱਸੀ ਹੁੰਦੀ ਤਾਂ ਹੁਣ ਇਹ ਫੇਰ ਦੁਬਾਰਾ ਤੋਂ ਇਹ ਮੁਸ਼ਕਲਾਂ ਪੈਦਾ।
ਕਾਨੂੰਨ ਦੀ ਬਿਲਕੁਲ ਸਰਾਸਰ ਨਾਕਾਮੀ ਆ। ਇੱਕ ਬਿਆਨ ਜਾਰੀ ਹੋਇਆ ਸਰਕਾਰ ਬਣਦਿਆਂ ਹੀ ਕਿ ਕੋਈ ਵੀ ਹੇਟ ਸਪੀਚ ਕਰੇਗਾ ਤੇ ਉਹਨੂੰ ਤੁਰੰਤ ਜਿਹੜਾ ਵਾ ਫੜ ਕੇ ਅੰਦਰ ਦਿੱਤਾ ਜਾਏਗਾ, ਪਰ ਇਹ ਕਿਤੇ ਵੀ ਇੰਪਲੀਮੈਂਟ ਨਹੀਂ ਹੋਇਆ ਕਿਉਂਕਿ ਖੁੱਲੇ ਤੁਰੇ ਫਿਰਦੇ ਆ। ਖਾਸ ਤੌਰ ਤੇ ਕ੍ਰਿਸਚੀਅਨਿਟੀ ਨੂੰ ਇਹ ਟਾਰਗੇਟ ਕਰਦੇ ਆ ਕਿ ਸਾਨੂੰ ਫੇਮ ਮਿਲੇ। ਇਹ ਬਿਲਕੁਲ ਪ੍ਰਸ਼ਾਸਨ ਦੀ ਨਾਕਾਮੀ ਆ। ਇਸ ਦਿਨ ਦਾ ਇੱਕ ਮਹੀਨਾ ਹੋ ਗਿਆ ਬੋਲ ਰਿਹਾ ਸੀਗਾ ਔਰ ਉਹਦਾ ਮਨੋਬਲ ਇੰਨਾ ਵੱਧ ਗਿਆ ਕਿ ਉਹ ਇਸ ਹਰਕਤ ਤੱਕ ਜਿਹੜਾ ਉਹਨੇ ਨੀਚ ਕੰਮ ਕੀਤਾ ਹੈ। ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜ।